ਜੀ, ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਹੈ ਸਾਰੇ ਪੰਜਾਬ ਨੂੰ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਅਸੀਂ ਵੱਖ-ਵੱਖ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਵੈਰੀਫਾਈ ਕਰ ਰਹੇ ਹਾਂ। ਔਰ ਅੱਜ ਸਾਨੂੰ ਡੀਸੀ ਸਾਹਿਬ ਵੱਲੋਂ ਡਾਇਰੈਕਸ਼ਨ ਸੀਗੀਆਂ ਕਿ ਇੱਥੇ ਬੀਡੀਏ ਦੀ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈ, ਉਹਨੂੰ ਡਿਮੋਲਿਸ਼ ਕੀਤਾ ਜਾਣਾ ਹੈ ਤੇ ਉਹਨਾਂ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਹੈਲਪ ਦੀ ਲੋੜ ਹੈ। ਤੇ ਜਦੋਂ ਅਸੀਂ ਇਸ ਵਿਅਕਤੀ ਦਾ ਰਿਕਾਰਡ ਚੈੱਕ ਕੀਤਾ ਹੈ ਤੇ ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਰਮੇਸ਼ ਸਾਹਨੀ ਉਰਫ ਰੈਂਬੋ ਹੈਗਾ, ਬੇਅੰਤ ਸਿੰਘ ਨਗਰ ਦੇ ਰਹਿਣ ਵਾਲਾ ਹੈ, ਇਹਦੇ ਤੇ ਕੁੱਲ ਬਾਰਾਂ ਮੁਕੱਦਮੇ ਦਰਜ ਹੈ, ਜਿਹਦੇ ਚੋਂ ਚਾਰ ਐਨਡੀਪੀਐਸ ਦੇ ਹੈ, ਇੱਕ ਐਕਸਾਈਜ਼ ਦਾ ਹੈ, ਆਈਪੀਸੀ ਦੇ ਹੈ ਔਰ ਰੀਸੈਂਟਲੀ ਪਿਛਲੇ ਸਾਲ ਅ, ਇਹਦੇ ਤੇ ਇੱਕ ਇਨਫੈਕਟ ਮਰਡਰ ਦਾ ਵੀ ਪਰਚਾ ਦਰਜ ਹੈ, ਜਿਹਦੇ 'ਚ ਇਹ ਤੇ ਇਹਦੇ ਪਰਿਵਾਰ ਵਾਲੇ ਕੁਝ ਵਾਂਟਡ ਹੈ, ਆਲਦੋ ਕੁਝ ਫੜੇ ਗਏ। ਸੋ ਉਹਦੇ ਤਹਿਤ ਇੱਥੇ ਮੈਂ ਵੀ ਆਈ ਹਾਂ। ਇੱਕ ਮੈਸੇਜ ਆਉਂਦਾ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਜਿਹੜੀ ਇਲੀਗਲ ਪ੍ਰਾਪਰਟੀਆਂ ਆਪਣੀ ਇਲੀਗਲ ਲੈਂਡ ਤੇ ਬਣਾ ਰਹੇ ਆ ਜਾਂ ਦੂਜੇ ਕਿਸੇ ਵੀ ਮੀਨਸ ਨਾਲ ਬਣਾ ਰਹੇ ਆ, ਉਹਨਾਂ ਤੇ ਸਰਕਾਰ ਬਿਲਕੁਲ ਹੀ ਸਟ੍ਰਿਕਟ ਐਕਸ਼ਨ ਲੈ ਰਹੀ ਹੈ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਸੇ ਕਰਕੇ ਇੱਥੇ ਲੋਕਲ ਸਪੈਸ਼ਲੀ ਲੇਡੀਜ਼ ਕਾਫੀ ਖੁਸ਼ ਹੈ, ਦੇ ਵਰ ਐਪਰੀਸ਼ੀਏਟ।
ਤੇ ਜਿਹੜੀ ਹੋਰ ਕਿੰਨੀਆਂ ਕੁ ਪ੍ਰਾਪਰਟੀਆਂ ਜਿਨ੍ਹਾਂ ਤੇ ਕਾਰਵਾਈ ਹੋ ਸਕਦੀ ਹੈ?
ਫਿਲਹਾਲ ਜੀ ਸਾਡੇ ਕੋਲ ਅਰਾਊਂਡ ਬਾਰਾਂ ਦੇ ਕਰੀਬ ਅਸੀਂ ਆਇਡੈਂਟੀਫਾਈ ਕੀਤੀਆਂ ਹੋਈਆਂ, ਜਿਹਦੇ 'ਚ ਐਜ਼ ਪਰ ਜੋ ਗਾਈਡਲਾਈਨਸ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦਾ ਹੈ, ਉਹਦੇ 'ਚ ਸਿਵਲ ਪ੍ਰਸ਼ਾਸਨ ਉਹਦੇ ਤੇ ਕੰਮ ਕਰ ਰਿਹਾ ਹੈ।